ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪਟਿਆਲਾ ਤੋਂ ਲੋਕ ਸਭਾ ਉਮੀਦਵਾਰ ਪ੍ਰੋਫੈਸਰ ਮਹਿੰਦਰਪਾਲ ਜੀ ਨੇ। ਪ੍ਰੋਫੈਸਰ ਸਾਹਿਬ, ਸਵਾਗਤ ਹੈ ਤੁਹਾਡਾ ਜੀ। ਕਿਵੇਂ ਚੱਲਦੀ ਹੈ ਕੰਪੇਨ?
ਕੰਪੇਨ ਬਹੁਤ ਵਧੀਆ ਤੇ ਤੇਜ਼ੀ ਨਾਲ ਚੱਲ ਰਹੀ ਹੈ ਜੀ, ਤੇ ਕੈਂਡੀਡੇਟ ਦੇ ਤੌਰ ਤੇ ਮੈਂ ਖੁਸ਼ ਹਾਂ ਕਿ ਮੇਰੀ ਕੰਪੇਨ ਬਹੁਤ ਵਧੀਆ ਚੱਲ ਰਹੀ ਹੈ।
ਜੀ। ਕੀ ਕਹਿੰਦੀ ਹੈ ਪੰਜਾਬ ਦੀ ਸਿਆਸੀ ਹਵਾ?
ਸਿਆਸੀ ਹਵਾ ਇਹ ਕਹਿੰਦੀ ਹੈ ਕਿ ਪਹਿਲੀ ਵਾਰ ਉੱਨੀ ਸੌ ਉਨਾਨਵੇਂ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਵਿੱਚ ਆ ਕੇ ਖੜ ਗਿਆ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਉਹਨੇ ਖੜਾਤੀਆਂ। ਹੁਣ ਜਿਹੜੀ ਸਿਆਸੀ ਜੋ ਵੀ ਜੋੜ ਤੋੜ ਹੁੰਦਾ ਵੀ ਕਿੰਨਾ ਕਿਹਨੂੰ ਪਊਗਾ, ਕਿੰਨਾ ਕਿਹਨੂੰ ਪਊਗਾ, ਉਹਨਾਂ ਨੂੰ ਸੁੱਝ ਨਹੀਂ ਰਿਹਾ ਵੀ ਜਿਹੜਾ ਸਿਮਰਨਜੀਤ ਸਿੰਘ ਮਾਨ ਦੇ ਸਾਰੇ ਤੇਰਾਂ ਬੰਦਿਆਂ ਨੂੰ ਪੈ ਰਿਹਾ ਉਹ ਕਿਹਦੇ ਚੋਂ ਘਟਾਈਏ ਤੇ ਕਿਹਦੇ 'ਚ ਵਧਾਈਏ। ਇਹ ਇਸ ਟਾਈਮ ਜਿਹੜੀ ਅਸਲ ਜਿਹੜੀ ਕਹਾਣੀ ਹੈ ਇਹ ਚੱਲ ਰਹੀ ਹੈ। ਬਾਕੀਆਂ ਨੂੰ ਆਪਣਾ ਪਤਾ ਹੁੰਦਾ ਮੇਰੀਆਂ ਵੋਟਾਂ ਕਿੱਥੋਂ ਆਉਣਗੀਆਂ, ਕਿੱਧਰ ਜਾਣਗੀਆਂ। ਜਿਹੜਾ ਓਵਰਆਲ ਮਾਹੌਲ ਹੈ ਉਹ ਮਤਲਬ ਕਿ ਇੱਕ ਨਵੀਂ ਗੱਲ ਦੁਬਾਰੇ ਕਰਨ ਲੱਗਾ।
ਚੌਵੀ ਦੀ ਚੋਣ ਦੇ ਵਿੱਚ ਪ੍ਰੋਫੈਸਰ ਸਾਹਿਬ ਉੱਨੀ ਸੌ ਉਨਾਨਵੇਂ ਵਾਲੀ ਚੋਣ ਦਾ ਬੜਾ ਜ਼ਿਕਰ ਹੈ। ਇੱਕ ਤਾਂ ਸਿਮਰਨਜੀਤ ਸਿੰਘ ਮਾਨ ਮੌਜੂਦਾ ਐਮਪੀ ਨੇ ਸੰਗਰੂਰ ਤੋਂ, ਦੂਜਾ ਅੰਮ੍ਰਿਤਪਾਲ ਦੇ ਉੱਪਰ ਐਨਐਸਏ ਲੱਗੀ ਹੋਈ ਹੈ, ਉਹਦੇ ਨਾਲ ਦੇ ਬੰਦੇ ਦੇ ਉੱਪਰ ਐਨਐਸਏ ਲੱਗੀ ਹੋਈ ਹੈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹ ਵੀ ਆਜ਼ਾਦ ਖੜ ਗਏ। ਤੇ ਆਜ਼ਾਦ ਇਸ ਕਰਕੇ ਖੜ ਕੇ ਖਿਆਲ ਉਹਨਾਂ ਦੇ ਉਹਨਾਂ ਦੇ ਬੰਦੇ ਦੇ ਮਨ ਦੇ ਵਿੱਚ ਆਹੀ ਹੈ ਕਿ ਸਿਮਰਨਜੀਤ ਸਿੰਘ ਮਾਨ ਵੀ ਤਾਂ ਤਰਨ ਤਾਰਨ ਤੋਂ ਜਿੱਤ ਗਏ ਸੀ ਬੈਠੇ ਬਿਠਾਏ ਜੇਲ੍ਹ ਦੇ ਵਿੱਚ, ਤੇ ਹੋ ਸਕਦਾ ਇਸ ਵਾਰ ਫਿਰ ਇਤਿਹਾਸ ਦੁਹਰਾਇਆ ਜਾਵੇ, ਇਸ ਵਾਰ ਸਿਮਰਨਜੀਤ ਸਿੰਘ ਮਾਨ ਦੀ ਥਾਂ ਅੰਮ੍ਰਿਤਪਾਲ ਹੋਵੇ।
ਬਿਲਕੁਲ, ਦੇਖੋ ਜੇ ਇਤਿਹਾਸਕ ਤੌਰ ਤੇ ਦੇਖਿਆ ਜਾਵੇ ਤਾਂ ਗੱਲ ਹੈ ਵੀ ਖਡੂਰ ਸਾਹਿਬ ਉਦੋਂ ਤਰਨ ਤਾਰਨ ਹੁੰਦਾ ਸੀ, ਇਲਾਕਾ ਇਹੀ ਸੀ, ਅੱਜ ਉਹਦਾ ਨਾਂ ਖਡੂਰ ਸਾਹਿਬ ਹੈ।
ਇਹੀ ਸੀ ਬਿਲਕੁਲ।
ਸਿਮਰਨਜੀਤ ਸਿੰਘ ਮਾਨ ਦੇ ਨਾਂ ਨਾਂ ਤੇ ਅੰਮ੍ਰਿਤਪਾਲ ਸਿੰਘ ਆ ਗਏ, ਉਹ ਵੀ ਜੇਲ੍ਹ 'ਚ ਸੀ, ਇਹ ਵੀ ਜੇਲ੍ਹ 'ਚ ਨੇ। ਉਹਨਾਂ ਨੂੰ ਵੀ ਕੌਮ ਪਿਆਰ ਕਰਦੀ ਸੀ, ਇਹਨਾਂ ਨੂੰ ਵੀ ਕੌਮ ਪਿਆਰ ਕਰ ਰਹੀ ਹੈ। ਸੋ ਜਿਹੜੀਆਂ ਇਹ ਸਿਮਿਲੈਰਿਟੀਜ਼ ਨੇ, ਉਦੋਂ ਨੌ ਪਲੱਸ ਦੋ ਗਿਆਰਾਂ ਜਿੱਤੇ ਸੀ, ਇਸ ਵਾਰ ਅਸੀਂ ਤੇਰਾਂ ਦੇ ਤੇਰਾਂ ਖੜੇ ਕੀਤੇ ਨੇ। ਸੋ ਨੈਰੇਟਿਵ ਦੁਬਾਰਾ ਪੈਂਤੀ ਸਾਲ ਬਾਅਦ ਉੱਥੇ ਆ ਕੇ ਖੜ ਗਿਆ। ਇਹ ਹੁਣ ਪਤਾ ਨਹੀਂ, ਜਿਵੇਂ ਕਹਿੰਦੇ ਹਿਸਟਰੀ ਰਿਪੀਟਸ ਇਟਸੈਲਫ, ਦੁਬਾਰਾ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਰਹਿੰਦਾ ਹੈ। ਸ਼ਾਇਦ ਇਹ ਲੱਗ ਰਿਹਾ ਕਿ ਇਹ ਦੁਹਰਾਇਆ ਜਾਵੇ। ਜਿਹੜਾ ਰਿਸਪੌਂਸ ਲੋਕਾਂ ਵੱਲੋਂ ਮਿਲ ਰਿਹਾ ਨਾ, ਲੋਕਾਂ ਦੇ ਜਿਹੜੇ ਮੇਰੀ ਉਮਰ ਵਾਲੇ ਲੋਕ ਨੇ, ਮੈਂ ਬਾਹਠ ਸਾਲ ਦਾ, ਜਿਹੜੇ ਬਾਹਠ ਪੈਂਹਠ ਵਾਲੇ ਨੇ, ਪੰਜਾਹ ਵਾਲੇ ਨੇ, ਉਹ ਕਹਿੰਦੇ ਅਸੀਂ ਉਨਾਨਵੇਂ ਵੀ ਦੇਖਿਆ ਤੇ ਮੈਂ ਖੁਦ ਉਹਨਾਂ ਚੋਂ ਇੱਕ ਹਾਂ ਜਿਹਨੇ ਉਨਾਨਵੇਂ ਦੇਖਿਆ ਸੀ। ਸੋ ਇਹ ਜਿਹੜੀ ਤੁਸੀਂ ਗੱਲ ਕਹੀ ਹੈ, ਮੈਨੂੰ ਵੀ ਉਹ ਦਿਨ ਯਾਦ ਆ ਰਹੇ ਨੇ। ਇੱਕ ਫਰਕ ਜ਼ਰੂਰ ਹੈ, ਉਦੋਂ ਜਿਹੜੇ ਕਰ ਰਹੇ ਸੀ ਕੰਪੇਨ ਉਹਨਾਂ ਨੂੰ ਨਹੀਂ ਸੀ ਪਤਾ ਦੂਜੇ ਪਾਸੇ ਕੌਣ ਕੰਪੇਨ ਕਰ ਰਿਹਾ। ਅੱਜ ਸੋਸ਼ਲ ਮੀਡੀਆ ਕਰਕੇ ਸਾਨੂੰ ਇਹ ਪਤਾ ਹੁੰਦਾ ਕਿ ਅੱਡ ਅੱਡ ਥਾਵਾਂ ਤੇ ਕੌਣ ਕੌਣ ਕਿਸ ਕਿਸ ਤਰੀਕੇ ਦੀ ਕੰਪੇਨ ਕਰ ਰਹੇ ਨੇ, ਪਰ ਉਦੋਂ ਪਤਾ ਵੀ ਨਹੀਂ ਸੀ, ਫਿਰ ਵੀ ਅਸੀਂ ਵੋਟ ਦੇ ਵਿੱਚ ਸਭ ਤੋਂ ਉੱਪਰ ਰਹੇ। ਅੱਜ ਤਾਂ ਪਤਾ ਹੈ, ਇਸ ਕਰਕੇ ਵੋਟ ਦਿਨੋਂ ਦਿਨ ਸਾਡੀ ਵੱਧ ਰਹੀ ਹੈ। ਸ਼ਾਇਦ ਇਤਿਹਾਸ ਦੁਬਾਰਾ ਦੁਹਰਾਇਆ ਜਾਏਗਾ।
ਇੱਕ ਖਬਰ ਇਹ ਵੀ ਨਿਕਲ ਕੇ ਆਈ ਸੀ ਕਿ ਸਿਮਰਨਜੀਤ ਸਿੰਘ ਮਾਨ ਹੋਰੀ ਨਾਰਾਜ਼ ਵੀ ਹੋ ਗਏ ਸੀ ਅੰਮ੍ਰਿਤਪਾਲ ਤੋਂ, ਕਹਿੰਦੇ ਸੀ ਕਿ ਅਸੀਂ ਆਪਣਾ ਜਿਹੜਾ ਉਮੀਦਵਾਰ ਹੈ ਅਸੀਂ ਖਡੂਰ ਸਾਹਿਬ ਤੋਂ ਫਿਰ ਉਹਨੂੰ ਖੜਾ ਕਰਾਂਗੇ, ਪਰਿਵਾਰ ਨੇ ਸਾਡੇ ਗੱਲ ਨਾਲ ਸਲਾਹ ਨਹੀਂ ਕੀਤੀ ਜਦੋਂ ਕਵਰਿੰਗ ਉਮੀਦਵਾਰ ਦੇ ਕਾਗਜ਼ ਭਰੇ ਗਏ।
ਨਹੀਂ, ਇਹ ਗੱਲ ਮੇਰੇ ਕੋਲ ਸਿੱਧੇ ਰੂਪ 'ਚ ਤਾਂ ਨਹੀਂ ਪਹੁੰਚੀ, ਪਰ ਮੈਂ ਇਹ ਗੱਲ ਸਪਸ਼ਟ ਕਰਨਾ ਚਾਹੁੰਦਾ, ਜੇਕਰ ਅਸੀਂ ਅੰਮ੍ਰਿਤਪਾਲ ਸਿੰਘ ਜੀ ਦੇ ਖੜੇ ਹੋਣ ਕਰਕੇ ਆਪਣੇ ਕਾਗਜ਼ ਵਾਪਸ ਲਏ ਨੇ, ਉਹ ਕਿਸੇ ਸੋਚ ਕਰਕੇ ਲਏ ਨੇ, ਕਿਸੇ ਬੰਦੇ ਕਰਕੇ ਨਹੀਂ ਲਏ, ਸੋਚ ਕਰਕੇ ਲਏ ਨੇ। ਇਸ ਸੋਚ ਨੂੰ ਅਸੀਂ ਪਿਆਰ ਕਰਦੇ ਹਾਂ ਜਿਹੜੀ ਜ਼ੁਲਮ ਦੇ ਖਿਲਾਫ ਖੜਦੀ ਹੈ। ਜੇ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਨੇ ਕਵਰਿੰਗ ਕੈਂਡੀਡੇਟ ਦੇ ਤੌਰ ਤੇ ਭਰੇ ਨੇ ਤਾਂ ਉਹਨਾਂ ਨੂੰ ਨਹੀਂ ਸੀ ਭਰਨੇ ਚਾਹੀਦੇ। ਉਹਨਾਂ ਨੂੰ ਬਲੇਰ ਸਾਹਿਬ ਨੂੰ ਕਹਿਣਾ ਚਾਹੀਦਾ ਸੀ ਵੀ ਜੇ ਕਿਸੇ ਤਰੀਕੇ ਸਰਕਾਰ ਨੇ ਖਰਾਬੀ ਕਰਕੇ ਅੰਮ੍ਰਿਤਪਾਲ ਸਿੰਘ ਜੀ ਦੇ ਕਾਗਜ਼ ਵਾਪਸ ਲਏ, ਭਾਵ ਰੱਦ ਕਰਵਾਏ, ਤਾਂ ਸਾਡਾ ਉਮੀਦਵਾਰ ਹਰਪਾਲ ਸਿੰਘ ਬਲੇਰ ਹੋਊਗਾ। ਇਹ ਉਹਨਾਂ ਨੂੰ ਕਹਿਣਾ ਚਾਹੀਦਾ ਸੀ। ਜੇ ਨਹੀਂ ਕਿਹਾ ਤਾਂ ਅਸੀਂ ਇਹਦੇ ਨਾਲ ਸਹਿਮਤ ਨਹੀਂ ਹਾਂ।
ਤੁਹਾਡਾ ਅੰਮ੍ਰਿਤਪਾਲ ਦੇ ਪਰਿਵਾਰ ਦੇ ਨਾਲ ਰਾਬਤਾ ਨਹੀਂ ਹੈ ਇਲੈਕਸ਼ਨ ਦੇ ਦਰਮਿਆਨ?
ਨਹੀਂ, ਸਾਡੇ ਹਰਪਾਲ ਸਿੰਘ ਬਲੇਰ ਸਾਹਿਬ ਹੀ ਉੱਧਰ ਰਾਬਤਾ ਕਰਦੇ ਨੇ, ਕਿਉਂਕਿ ਮੈਂ ਆਪਣੀ ਇਲੈਕਸ਼ਨ ਲੜ ਰਿਹਾ, ਹੋਰ ਵੀ ਆਪਣੀ ਮਾਨ ਸਾਹਿਬ ਆਪਣੀ ਇਲੈਕਸ਼ਨ ਲੜ ਰਹੇ ਨੇ, ਇਮਾਨ ਸਿੰਘ ਆਪਣੀ ਇਲੈਕਸ਼ਨ ਲੜ ਰਹੇ ਨੇ। ਇਸ ਲਈ ਜਿਹੜੀ ਸਾਡੀ ਡਿਸਾਈਡਿੰਗ ਅਥਾਰਟੀ ਹੈ ਉਹਦੇ ਚੋਂ ਸੀਨੀਅਰ ਸਾਡੇ ਹੁਣ ਬਲੇਰ ਸਾਹਿਬ ਵੀ ਫ੍ਰੀ ਨੇ, ਉਹਨਾਂ ਨਾਲ ਹੀ ਗੱਲ ਹੋ ਸਕਦੀ ਸੀ। ਪਰ ਜੇ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਤਾਂ ਇਹ ਗੱਲ ਹੋਰ ਆਪਾਂ ਲੰਬੀ ਨਾ ਕਰੀਏ। ਇੰਨਾ ਜ਼ਰੂਰ ਕਹਾਂਗੇ ਕਿ ਜੇ ਉਹਨਾਂ ਨੇ ਇਹ ਕੀਤਾ ਤਾਂ ਇਹ ਗਲਤ ਹੈ।
ਜੀ ਬਿਲਕੁਲ। ਤੇ ਸੰਗਰੂਰ ਤੋਂ ਕਿਵੇਂ ਹੈ ਮਾਨ ਸਾਹਿਬ ਦਾ?
ਅੱਜ ਤੱਕ ਦੀਆਂ ਜਿਹੜੀਆਂ ਸਵੇਰ ਖਬਰਾਂ ਹੋਈਆਂ ਨੇ, ਆ ਸਵੇਰੇ ਮਾਨ ਸਾਹਿਬ ਨਾਲ ਮੇਰੀ ਗੱਲ ਵੀ ਹੋਈ ਸੀ, ਉਹਦੇ ਹਿਸਾਬ ਨਾਲ ਜਿੰਨਾ ਕੁ ਅਸੀਂ ਕੈਲਕੂਲੇਟ ਕਰ ਸਕੇ ਹਾਂ, ਹਜੇ ਤੱਕ ਅਸੀਂ ਇੱਕ ਨੰਬਰ ਤੇ ਹੈਗੇ ਹਾਂ। ਵਾਹਿਗੁਰੂ ਕਰੇ ਅਸੀਂ ਅੱਗੇ ਵੀ ਇੱਕ ਨੰਬਰ ਤੇ ਰਹੀਏ।
ਬਠਿੰਡਾ ਤੋਂ ਲੱਖਾ ਸਿਧਾਣਾ ਤੁਹਾਡੇ ਉਮੀਦਵਾਰ ਨੇ।
ਹਾਂ, ਲੱਖਾ ਉਮੀਦਵਾਰ ਸਾਡਾ ਹੈ, ਕਿਉਂਕਿ ਸਾਡੇ ਉਹਦੇ ਨਾਲ ਖਿਆਲ ਮਿਲਦੇ ਨੇ, ਉਹਦੇ ਸਟੈਂਡ ਪੰਜਾਬ ਪੱਖੀ ਨੇ, ਉਹਦੇ ਸਟੈਂਡ ਮਨੁੱਖਤਾ ਪੱਖੀ ਨੇ, ਹਿਊਮਨ ਰਾਈਟਸ ਪੱਖੀ ਨੇ। ਇਸ ਕਰਕੇ ਲੱਖੇ ਦਾ ਤੇ ਸਾਡਾ ਇਕੱਠੇ ਹੋਣਾ ਸੁਭਾਵਿਕ ਸੀ ਤੇ ਅਸੀਂ ਇਕੱਠੇ ਹੋਏ ਹਾਂ।
ਸੋ ਅੱਜ ਪ੍ਰੋਫੈਸਰ ਸਾਹਿਬ ਕੋਲੇ ਸਮਾਂ ਥੋੜਾ, ਸਾਨੂੰ ਕਿਸੇ ਪ੍ਰੋਗਰਾਮ ਦੇ ਵਿੱਚ ਮਿਲੇ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇੱਕ ਲੰਮੀ ਇੰਟਰਵਿਊ ਕਰਕੇ ਪ੍ਰੋਫੈਸਰ ਸਾਹਿਬ ਨਾਲ ਤਮਾਮ ਮਸਲਿਆਂ ਤੇ ਗੱਲਬਾਤ ਰੱਖਾਂਗੇ। ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ, ਧੰਨਵਾਦ।